ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Cheema Y ਦੇ ਗੀਤ “Snake” ਬਾਰੇ।
ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ?
ਇਸ ਗੀਤ ਵਿੱਚ Cheema Y ਕੁਝ ਅਜਿਹੀਆਂ ਗੱਲਾਂ ਕਰਦਾ ਹੈ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਹੈਰਾਨ ਰਹਿ ਜਾਵੋਗੇ। Cheema Y ਇਸ ਗੀਤ ਵਿੱਚ ਲਿਖਦਾ ਹੈ, ਬੰਦੇ ਮੇਰੇ ਨਾਲ Zafar Supari ਉਹਨਾਂ ਦੇ।
ਐਜ਼ ਏ ਪੈਟ ਵਾਲੇ ਘਰਾਂ ਵਿੱਚ ਸ਼ੇਰ ਜਿੰਨਾ।
Zafar Supari ਉਹ ਇਨਸਾਨ ਹੈ ਜਿਸ ਨੂੰ ਪਾਕਿਸਤਾਨ ਦੇ ਵਿੱਚ ਗੋਲਡਮੈਨ ਵੀ ਕਿਹਾ ਜਾਂਦਾ ਹੈ। Zafar Supari ਨੂੰ ਕੋਈ ਡੌਨ ਕਹਿੰਦਾ ਹੈ, ਕੋਈ ਬਦਮਾਸ਼ ਕਹਿੰਦਾ ਹੈ ਤੇ ਕੋਈ ਯਾਰਾਂ ਦਾ ਯਾਰ ਕਹਿੰਦਾ ਹੈ ਤੇ ਕੋਈ ਗਰੀਬਾਂ ਦਾ ਮਸੀਹਾ ਵੀ ਕਹਿੰਦਾ ਹੈ। ਇਹਨਾਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੈ, ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Zafar Supari ਦਾ ਜਨਮ 6 ਅਪ੍ਰੈਲ 1991 ਨੂੰ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ ਹੋਇਆ। Zafar Supari ਦਾ ਜਨਮ ਇੱਕ ਪਾਕਿਸਤਾਨ ਦੇ ਅਮੀਰ ਘਰ ਵਿੱਚ ਹੋਇਆ। Zafar Supari ਦਾ ਪਾਲਣ ਪੋਸ਼ਣ ਸੋਨੇ ਦੇ ਚਮਚੇ ਨਾਲ ਹੀ ਹੋਇਆ, ਯਾਨੀ ਕਿ Zafar ਬਚਪਨ ਤੋਂ ਹੀ ਕਾਫੀ ਅਮੀਰ ਸੀ। Zafar Supari ਦਾ ਅਸਲੀ ਨਾਮ Zafar Khan ਹੈ। Zafar Supari ਇੱਕ ਪਾਕਿਸਤਾਨੀ ਬਿਜ਼ਨਸਮੈਨ ਹੈ। ਜੇਕਰ ਪੜ੍ਹਾਈ ਲਿਖਾਈ ਦੀ ਗੱਲ ਕਰੀਏ ਤਾਂ Zafar Supari graduate ਹੈ। Zafar Supari ਦਾ ਧਿਆਨ ਬਚਪਨ ਤੋਂ ਹੀ ਲੜਾਈ ਝਗੜੇ ਵੱਲ ਜ਼ਿਆਦਾ ਸੀ। ਜੇਕਰ ਕਿਸੇ ਨੇ ਪੁੱਛਣਾ ਹੁੰਦਾ ਵੱਡਾ ਹੋ ਕੇ ਕੀ ਬਣੇਗਾ, ਤਾਂ ਉਸ ਦਾ ਜਵਾਬ ਹੋਣਾ ਸੀ ਕਿ ਡੌਨ। ਅਸਲ ਵਿੱਚ ਕਸੂਰ Zafar ਦਾ ਨਹੀਂ ਸੀ, ਕਿਉਂਕਿ ਉਹ ਪਲਿਆ ਹੀ ਅਜਿਹੇ ਮਾਹੌਲ ਵਿੱਚ ਸੀ ਜਿੱਥੇ ਲਾਇਸੈਂਸੀ ਅਸਲਿਆਂ ਨਾਲ ਘਰ ਭਰਿਆ ਰਹਿੰਦਾ ਸੀ। 2010 ਦੇ ਵਿੱਚ Zafar Supari ਦਾ ਕਰੇਜ਼ ਕਾਫੀ ਵੱਧ ਗਿਆ। ਉਸ ਦੇ ਪਿੱਛੇ ਦਾ ਵੱਡਾ ਕਾਰਨ ਇਹ ਸੀ ਕਿ Zafar Supari ਆਪਣੇ ਗਲਾਂ ਦੇ ਵਿੱਚ 1.5-1.5 ਕਿਲੋ ਦੀਆਂ ਸੋਨੇ ਦੀਆਂ ਚੈਨਾਂ ਪਾ ਕੇ ਰੱਖਦਾ ਸੀ। ਸੋਨੇ ਦੀਆਂ ਚੈਨਾਂ ਵਾਲੀਆਂ ਫੋਟੋਆਂ ਨੇ ਸੋਸ਼ਲ ਮੀਡੀਆ ਰਾਹੀਂ ਕਾਫੀ ਲੋਕਾਂ ਦਾ ਦਿਲ ਜਿੱਤਿਆ। 2010 ਤੋਂ ਲੈ ਕੇ ਹੁਣ ਤੱਕ Zafar Supari ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਹੋ ਗਈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸੋਸ਼ਲ ਮੀਡੀਆ ਦੇ ਪਲੇਟਫਾਰਮ ਜਿਵੇਂ ਕਿ ਇੰਸਟਾਗ੍ਰਾਮ, ਫੇਸਬੁੱਕ, ਟਿਕਟੌਕ ਤੇ Zafar Supari ਨੂੰ ਚਾਹਣ ਵਾਲੇ ਲੋਕਾਂ ਦੀ ਗਿਣਤੀ ਮਿਲੀਅਨ ਵਿੱਚ ਹੈ। Zafar Supari ਦੀ ਫੈਨ ਫੋਲੋਇੰਗ ਉਸਨੇ ਗਲ ਵਿੱਚ ਪਾਈਆਂ ਚੈਨਾਂ ਹੀ ਨਹੀਂ, ਸਗੋਂ ਉਸ ਦਾ ਨਿੱਘਾ ਸੁਭਾਅ ਤੇ ਉਸ ਦੀ ਬੋਲੀ ਹੈ। ਹਰ ਕਿਸੇ ਨੂੰ ਨਿਮਰਤਾ ਨਾਲ ਮਿਲਣਾ ਤੇ ਯਾਰਾਂ ਦੋਸਤਾਂ ਨਾਲ ਸੁੱਖ ਦੁੱਖ ਵਿੱਚ ਖੜ੍ਹਨਾ। ਇਹਨਾਂ ਗੱਲਾਂ ਕਰਕੇ ਹੀ Zafar Supari ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। Zafar ਦੇ ਇਕੱਲੇ ਨੈੱਟ ਵਾਲੇ ਫੈਨ ਹੀ ਨਹੀਂ, ਸਗੋਂ ਉਸ ਨੂੰ ਰੋਜ਼ਾਨਾ ਵਿੱਚ ਮਿਲਣ ਵਾਲੇ ਲੋਕਾਂ ਦਾ ਇਕੱਠ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। 2014 ਦੇ ਵਿੱਚ ਜਦੋਂ Zafar Supari Dubai ਗਿਆ ਤਾਂ ਦੁਬਈ ਸਰਕਾਰ ਨੇ ਇਸ ਨੂੰ 5 ਸਾਲ ਦੇ ਲਈ ਬੈਨ ਕਰ ਦਿੱਤਾ ਗਿਆ। ਇਸ ਦੇ ਪਿੱਛੇ ਦਾ ਕਾਰਨ ਤੁਸੀਂ ਸੁਣ ਕੇ ਹੈਰਾਨ ਰਹਿ ਜਾਵੋਗੇ। ਜਦੋਂ 2014 ਦੇ ਵਿੱਚ Zafar Supari Dubai ਗਿਆ ਤਾਂ ਉਸ ਨੂੰ ਚਾਹਣ ਵਾਲੇ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ। ਇੰਨਾ ਜ਼ਿਆਦਾ ਇਕੱਠ ਤੇ ਸਿਕਿਉਰਿਟੀ ਰੀਜਨ ਕਰਕੇ ਦੁਬਈ ਸਰਕਾਰ ਨੇ ਉਸ ਨੂੰ 5 ਸਾਲ ਦੇ ਲਈ ਦੁਬਈ ਦੇ ਵਿੱਚੋਂ ਬੈਨ ਕਰ ਦਿੱਤਾ। ਜੇਕਰ Zafar Supari ਦੇ ਜਿਗਰੀ ਯਾਰਾਂ ਦੀ ਗੱਲ ਕਰੀਏ ਤਾਂ Zafar Supari ਦੇ ਦੋ ਹੀ ਕਰੀਬੀ ਦੋਸਤ ਹਨ, ਉਮਾਨ ਤੇ ਫਰਕ ਖੋਖਰ। ਫਰਕ ਖੋਖਰ ਉਹ ਇਨਸਾਨ ਹੈ ਜਿਸ ਦੇ ਸਿਰ ਤੇ ਸਰਕਾਰਾਂ ਬਣਦੀਆਂ ਤੇ ਢਹਿੰਦੀਆਂ ਨੇ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਜਿਸ ਦੇ ਦੋਸਤ ਅਜਿਹੇ ਹਨ ਉਹ ਆਪ ਕਿਸ ਤਰ੍ਹਾਂ ਦਾ ਹੋਵੇਗਾ ਤੇ ਕਿੱਥੋਂ ਤੱਕ ਮਾਰ ਰੱਖਦਾ ਹੋਵੇਗਾ।
ਲੋਕਾਂ ਦੁਆਰਾ Zafar Supari ਬਾਰੇ ਕਈ ਅਫਵਾਹਾਂ ਫੈਲਾਈਆਂ ਗਈਆਂ ਤੇ ਕਿਹਾ ਜਾਂਦਾ ਹੈ ਕਿ ਇਹ ਬਦਮਾਸ਼ ਤੇ ਡੌਨ ਹੈ, ਪਰ ਅਸਲ ਦੇ ਵਿੱਚ Zafar Supari ਤੇ ਕੋਈ ਵੀ ਅਜਿਹਾ ਪਰਚਾ ਦਰਜ ਨਹੀਂ ਹੋਇਆ ਤੇ ਨਾ ਹੀ ਕਦੀ ਉਹ ਥਾਣੇ ਗਿਆ। ਪਰ ਇੱਕ ਵਾਰ ਜਾਫਰ ਦੇ ਦੋਸਤ ਨੂੰ ਜੇਲ੍ਹ ਜਾਣਾ ਪਿਆ ਤੇ ਜਦੋਂ ਜਾਫਰ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹ ਥਾਣੇ ਵਿੱਚ ਪਹੁੰਚਿਆ ਤੇ ਥਾਣੇ ਵਿੱਚ ਜਾਫਰ ਦੀ ਕਾਫੀ ਬਹਿਸ ਹੋਈ, ਜਿਸ ਦੇ ਕਾਰਨ ਜਾਫਰ ਨੂੰ ਇੱਕ ਰਾਤ ਦੇ ਲਈ ਹਵਾਲਾਤ ਵਿੱਚ ਰਹਿਣਾ ਪਿਆ, ਜਿਸ ਦੀਆਂ ਫੋਟੋਆਂ ਕਾਫੀ ਵਾਇਰਲ ਹੋਈਆਂ ਸੋਸ਼ਲ ਮੀਡੀਆ ਦੇ ਉੱਪਰ। ਜਾਫਰ ਵੱਲੋਂ ਦਿੱਤੀ ਗਈ ਇੱਕ ਇੰਟਰਵਿਊ ਵਿੱਚ ਉਹਨੇ ਕਿਹਾ ਸੀ ਕਿ ਉਹ ਕੋਈ ਬਦਮਾਸ਼ ਨਹੀਂ ਹੈ ਤੇ ਨਾ ਹੀ ਕੋਈ ਡੌਨ ਹੈ। ਜੇਕਰ ਉਹਨੂੰ ਇੰਨਾ ਹੀ ਮਾੜਾ ਹੁੰਦਾ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਸ ਨੂੰ ਮਿਲਣ ਕਿਉਂ ਆਉਂਦੇ?
या बदमाश होता इधर रोज़ रात को बच्चे या बड़े या छोटे आते मेरे पास।
ਜਦੋਂ ਵੀ ਜਾਫਰ ਆਪਣੇ ਘਰੋਂ ਬਾਹਰ ਨਿਕਲਦਾ ਹੈ ਤਾਂ ਗੱਡੀਆਂ ਦਾ ਇੱਕ ਵੱਡਾ ਕਾਫਲਾ ਉਸ ਦੇ ਨਾਲ ਨਿਕਲਦਾ ਹੈ। ਜਾਫਰ ਵਿਆਹਿਆ ਹੋਇਆ ਵੀ ਹੈ ਤੇ ਉਸ ਦੇ 3 ਬੱਚੇ ਵੀ ਹਨ। ਜਾਫਰ ਨੂੰ ਜਾਨਵਰਾਂ ਦੇ ਨਾਲ ਕਾਫੀ ਜ਼ਿਆਦਾ ਪਿਆਰ ਹੈ, ਜਿਸ ਕਰਕੇ ਉਸਨੇ ਆਪਣੇ ਘਰ ਦੇ ਵਿੱਚ ਹੀ ਜ਼ੂ ਬਣਾਇਆ ਹੋਇਆ ਹੈ। ਇੱਥੇ ਹਰ ਤਰ੍ਹਾਂ ਦੇ ਜਾਨਵਰ ਰੱਖੇ ਹੋਏ ਹਨ। ਇੱਥੋਂ ਤੱਕ ਕਿ Zafar Supari ਨੇ ਆਪਣੇ ਘਰ ਦੇ ਵਿੱਚ ਸ਼ੇਰ ਵੀ ਰੱਖੇ ਹੋਏ ਹਨ, ਜਿਨ੍ਹਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਆਪ ਦੇਖ ਸਕਦੇ ਹੋ। Cheema Y ਨੇ ਵੀ ਆਪਣੇ ਗਾਣੇ ਦੇ ਵਿੱਚ ਕੁਝ ਇਸ ਤਰ੍ਹਾਂ ਜ਼ਿਕਰ ਕੀਤਾ ਹੈ।
ਬੰਦੇ ਮੇਰੇ ਨਾਲ Zafar supari ਹੁਣਾਂ ਦੇ, ਐਜ਼ ਏ ਪੈਟ ਵਾਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਦੇ।
ਕਈ ਲੋਕ ਸੋਚਦੇ ਹੋਣਗੇ ਕਿ Zafar Supari ਦੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਨੇ, ਤਾਂ ਦੱਸ ਦਈਏ ਕਿ Zafar Supari ਦਾ ਆਪਣਾ ਬਿਜ਼ਨਸ ਹੈ। ਉਹਨਾਂ ਦੇ ਕਾਫੀ ਜ਼ਿਆਦਾ ਪੈਟਰੋਲ ਪੰਪ ਵੀ ਹਨ ਪਾਕਿਸਤਾਨ ਦੇ ਵਿੱਚ ਤੇ ਪ੍ਰਾਪਰਟੀ ਦਾ ਬਿਜ਼ਨਸ ਵੀ ਹੈ। ਜਾਫਰ ਕੋਲ ਇੰਨਾ ਜ਼ਿਆਦਾ ਪੈਸਾ ਹੈ ਕਿ ਪਾਕਿਸਤਾਨ ਦੇ ਕੁੱਲ ਕਰਜ਼ੇ ਦਾ ਇੱਕ ਹਿੱਸਾ ਆਪਣੀ ਜਾਇਦਾਦ ਨਾਲ ਉਤਾਰ ਸਕਦਾ ਹੈ। ਚੀਮੇ ਬਾਈ ਦਾ ਗਾਣਾ Zafar Supari ਵੱਲੋਂ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਜਾਫਰ ਵੱਲੋਂ ਵੀ ਇਸ ਗਾਣੇ ਉੱਪਰ ਕਾਫੀ ਜ਼ਿਆਦਾ ਰੀਲਾਂ ਬਣਾਈਆਂ ਗਈਆਂ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਸ਼ੇਅਰ ਕੀਤੀਆਂ ਗਈਆਂ। ਤੁਸੀਂ ਜਾਫਰ ਦੇ ਅਫੀਸ਼ੀਅਲ ਇੰਸਟਾਗ੍ਰਾਮ ਪੇਜ 'ਤੇ ਜਾ ਕੇ ਦੇਖ ਸਕਦੇ ਹੋ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।